ਮੈਂ ਕਿਹਾ ਮਹਾਰਾਜ, ਮੂਲ ਮੰਤਰ ਨਾਲ ਹੋਰ ਵੀ ਕੋਈ ਸ਼ਬਦ ਆਪਾਂ ਕਰ ਸਕਦੇ ਹਾਂ? ਸਵਾਲ ਅਸੀਂ ਕਰਦੇ ਹੁੰਦੇ, ਫਿਰ ਮਹਾਰਾਜ ਨੇ ਜਵਾਬ ਦੇਣਾ। ਮਹਾਰਾਜ ਕਹਿੰਦੇ ਇੱਕ ਸ਼ਬਦ ਐਸਾ, ਜੇ ਤੁਸੀਂ ਪੰਦਰਾਂ ਮਿੰਟ ਵੀ ਜਾਪ ਕਰ ਲਿਆ ਤੋਟ ਨਹੀਂ ਆਉਣੀ। ਮੈਂ ਕਿਹਾ ਮਹਾਰਾਜ ਕਿਹੜਾ ਸ਼ਬਦ ਆ? ਫਿਰ ਮਹਾਰਾਜ ਨੇ ਉਹ ਸ਼ਬਦ ਬੋਲਿਆ, ਗੌੜੀ ਮਹੱਲਾ ਪੰਜਵਾਂ, ਥਿਰ ਕਰ ਬੈਸੋ ਹਰ ਜਨ ਸਤਿਗੁਰ ਤੁਮਰੇ ਕਾਜ। ਇੰਨਾ ਕੁ ਮਹਾਰਾਜ ਨੇ ਜਪਾਇਆ। ਇਹ ਗੁਰੂ ਨਾਨਕ ਸਾਹਿਬ ਦੀ ਮਿਹਰ, ਬੜਾ ਕੁ ਮਿਲਿਆ। ਫਿਰ ਮਨ ਦੇ ਵਿੱਚ ਆਇਆ ਵੀ ਇਹ ਸੰਗਤਾਂ ਨੂੰ ਵੀ ਦੱਸੀਏ, ਸੰਗਤਾਂ ਦਾ ਭਲਾ ਹੋਵੇ। ਹੁਣ ਫਿਰ ਮਹਾਰਾਜ ਨੂੰ ਇੱਕ ਵਾਰੀ ਸਵਾਲ ਕੀਤਾ ਵੀ ਮਹਾਰਾਜ, ਜੇ ਕੋਈ ਬਿਮਾਰੀ ਹੋਵੇ ਕਿਸੇ ਨੂੰ, ਆਪਾਂ ਕਿਸੇ ਨੂੰ ਸ਼ਬਦ ਬਾਰੇ ਦੱਸ ਸਕਦੇ ਹਾਂ, ਗੁਰਬਾਣੀ ਨਾਲ ਜੋੜ ਸਕਦੇ ਹਾਂ? ਮਹਾਰਾਜ ਕਹਿੰਦੇ ਕਿਉਂ ਨਹੀਂ ਜੋੜ ਸਕਦੇ? ਉਹ ਸ਼ਬਦ ਮਹਾਰਾਜ ਨੇ ਦੱਸਿਆ, ਮੇਰਾ ਵੈਦ ਗੁਰੂ ਗੋਬਿੰਦਾ। ਇੰਨੀ ਦੁਨੀਆ ਦੇ ਰੋਗ ਠੀਕ ਹੋਏ ਸ਼ਬਦ ਪੜ੍ਹ ਕੇ। ਇਹ ਬਾਣੀ ਸੱਚਖੰਡ ਤੋਂ ਆਈ ਹੈ, ਜਿਹੜਾ ਕੋਈ ਪੜ੍ਹੇਗਾ ਨਾ ਉਹਦਾ ਉਧਾਰ ਹੋਣਾ ਹੀ ਹੋਣਾ। ਜਿਹੜਾ ਕੋਈ ਮੂਲ।